ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲਬਾਤ ਕਰਾਂਗੇ ਝੋਨੇ ਦੀ ਲਵਾਈ ਤੋਂ ਪਹਿਲਾਂ ਯੂਰੀਆ ਪਾਉਣ ਬਾਰੇ। ਕਿਸਾਨ ਵੀਰਾਂ ਦੇ ਸਵਾਲ ਆ ਰਹੇ ਕਿ ਅਸੀਂ ਜਿਹੜੀ ਹੈਗੀ ਹੈ 2 ਦਿਨ ਪਹਿਲਾਂ, 4 ਦਿਨ ਪਹਿਲਾਂ, 5 ਦਿਨ ਪਹਿਲਾਂ ਜਿਹੜੀ ਯੂਰੀਆ ਪਾ ਸਕਦੇ ਜਾਂ ਕਿੰਨੀ ਪਾ ਸਕਦੇ ਹਾਂ, ਉਹਦਾ ਕੀ ਫਾਇਦਾ ਹੋਵੇਗਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇ ਤਾਂ ਪੇਜ ਫੋਲੋ ਕਰ ਸਕਦੇ, ਤਾਂ ਕਿ ਹਰ ਇੱਕ ਨਵੀਂ ਅਪਡੇਟ, ਜੋ ਜੋ ਤੁਹਾਡੇ ਸਵਾਲ ਹੁੰਦੇ ਆ, ਜੋ ਜੋ ਬਹੁਤ ਜ਼ਰੂਰੀ ਜਿਹੜੀ ਗੱਲਬਾਤ ਹੁੰਦੀ ਹੈ, ਤੁਹਾਡੇ ਤਾਈਂ ਪਹੁੰਚਦੀ ਰਹੇ ਤਾਂ ਤੁਹਾਡੇ ਕੀਮਤੀ ਸਵਾਲ ਸੁਝਾਅ ਵੀ ਆਉਂਦੇ ਰਹਿਣ। ਸੋ ਕਿਸਾਨ ਵੀਰੋ, ਤੁਹਾਨੂੰ ਪਤਾ ਕਿ ਜਿਹੜਾ ਨਾਈਟ੍ਰੋਜਨ ਤੱਤ ਆਪਾਂ ਯੂਰੀਆ ਦੇ ਰੂਪ 'ਚ ਜ਼ਿਆਦਾਤਰ ਦਿੰਦੇ ਹਾਂ। ਯੂਰੀਆ ਜਿਹੜੀ ਹੈਗੀ ਹੈ 46% ਉਹ 'ਚ ਨਾਈਟ੍ਰੋਜਨ ਹੁੰਦੀ ਆ ਅਤੇ ਦਰਮਿਆਨੀਆਂ ਜ਼ਮੀਨਾਂ ਦੇ ਵਿੱਚ ਜਿਹੜੀ ਉਹ 90 ਕਿੱਲੋ ਦੀ ਸਿਫਾਰਸ਼ ਝੋਨੇ ਦੇ ਵਿੱਚ ਹੈਗੀ ਹੈ। 42 ਕਿੱਲੋ ਨਾਈਟ੍ਰੋਜਨ ਆਪਾਂ ਦੇਣੀ ਹੁੰਦੀ ਆ, ਜਿਹੜੀ ਕਿ 90 ਕਿੱਲੋ ਯੂਰੀਆ ਤੋਂ ਮਿਲ ਜਾਂਦੀ ਹੈ। 3 ਕਿਸ਼ਤਾਂ ਦੇ ਵਿੱਚ ਆਪਾਂ ਯੂਰੀਆ ਦੇਣੀ ਹੁੰਦੀ। ਜਿਹੜਾ ਸਹੀ ਪਾਉਣ ਦਾ ਸਮਾਂ ਹੈਗਾ, ਜੋ ਸਿਫਾਰਸ਼ ਹੈ ਇਸ ਟਾਈਮ, ਉਹ ਹੈਗੀ ਪਹਿਲੀ ਕਿਸ਼ਤ ਆਪਾਂ ਝੋਨਾ ਲਵਾਈ ਤੋਂ 7 ਦਿਨ ਦੇ ਅੰਦਰ ਅੰਦਰ, ਦੂਸਰੀ 21 ਦਿਨਾਂ 'ਤੇ ਅਤੇ ਤੀਸਰੀ ਘੱਟ ਸਮੇਂ ਵਾਲੀ ਕਿਸਮ ਖਾਸ ਤੌਰ 'ਤੇ ਜਿਵੇਂ PR 126 35 ਦਿਨ 'ਤੇ, ਦਰਮਿਆਨੇ ਸਮੇਂ ਵਾਲੀ ਕਿਸਮ 42 ਦਿਨ 'ਤੇ ਆਪਾਂ ਯੂਰੀਆ ਖਤਮ ਕਰ ਦੇਣੀ ਹੁੰਦੀ ਹੈ। ਤਾਂ ਇਹਦੇ ਵਿੱਚ ਲੋਸ ਆ ਜਿਹੜੇ ਵੋਲਟਾਈਲੇਸ਼ਨ ਲੋਸ ਵੀ ਹੁੰਦੇ ਆ, ਲੀਚਿੰਗ ਲੋਸ ਵੀ ਹੁੰਦੇ ਆ। ਜਿਹੜੀ ਵੋਲਟਾਈਲੇਸ਼ਨ ਦੇ ਵਿੱਚ ਡੀਨਾਈਟਰੀਫਿਕੇਸ਼ਨ ਹੋ ਜਾਂਦੀ ਆ, ਖੜ੍ਹੇ ਪਾਣੀ 'ਚ ਆਪਾਂ ਪਾਉਂਦੇ, ਉਹਦੇ ਨਾਲ ਵੀ ਲੋਸ ਹੋ ਜਾਂਦੇ ਆ। ਅਤੇ ਮੇਨ ਜਿਹੜੀ ਮੁੱਖ ਸਵਾਲ ਆ ਜਿਹੜਾ ਕਿ ਅਸੀਂ ਪਹਿਲਾਂ, ਕਿਉਂਕਿ ਪਹਿਲਾਂ PAU Ludhiana ਦੀ ਵੀ ਸਿਫਾਰਸ਼ ਰਹੀ ਕਿ ਤੀਜਾ ਹਿੱਸਾ ਆਪਾਂ ਆਖਰੀ ਕੱਦੂ ਕਰਨ ਵੇਲੇ, ਜਦੋਂ ਆਪਾਂ ਕੱਦੂ ਕਰ ਰਹੇ ਹਾਂ ਅਤੇ ਆਖਰੀ ਆਪਰੇਸ਼ਨ ਆਪਾਂ ਕਰਨਾ, ਆਖਰੀ ਵਾਰ ਟਰੈਕਟਰ ਘੁਮਾਉਣਾ ਵਿੱਚ ਦੀ, ਚਾਹੇ ਆਪਾਂ ਸੁਹਾਗਾ ਫੇਰਦੇ ਹਾਂ, ਕਲਟੀਵੇਟਰ ਮਾਰ ਰਹੇ ਹਾਂ, ਤਾਂ ਉਹਦੇ ਮੂਹਰੇ ਜਿਹੜੀ ਹੈਗੀ ਖਾਦ, ਕਿਉਂਕਿ ਫਾਸਫੋਰਸ ਖਾਦ ਜਿਹੜੀ ਆਪਾਂ ਪਾਉਣੀ ਆ ਅਤੇ ਪੋਟਾਸ਼, ਉਹ ਵੀ ਰਿਕਮੈਂਡੇਸ਼ਨ ਇਹੀ ਆ, ਉਹ ਤਾਂ ਹੁਣ ਵੀ ਹੈਗੀ ਆ ਕਿ ਆਪਾਂ ਉਹ ਜ਼ਮੀਨ ਦੀ ਤਿਆਰੀ ਵੇਲੇ, ਆਖਰੀ ਕੱਦੂ ਕਰਨ ਵੇਲੇ ਉਹ ਖਾਦਾਂ ਆਪਾਂ ਪਾ ਦੇਣੀਆਂ। ਕਈ ਵਾਰ ਕੀ ਹੁੰਦਾ ਕਿ ਕਿਸਾਨ ਵੀਰ ਕਹਿੰਦੇ ਕਿ ਜੇ ਅਸੀਂ ਮੌਕੇ 'ਤੇ ਪਾਉਣ ਲੱਗੇ ਤਾਂ ਉਹ ਲੇਬਰ ਦੇਖ ਲੈਂਦੀ ਹੈ ਅਤੇ ਸਾਨੂੰ ਜਿਹੜਾ ਪਾਉਣ ਨਹੀਂ ਦਿੰਦੇ, ਪੈਰਾਂ ਦੀ ਸਮੱਸਿਆ ਉਹਨਾਂ ਨੂੰ ਆਉਂਦੀ ਹੈਗੀ ਆ, ਇਸ ਕਰਕੇ ਪਹਿਲਾਂ ਪਾ ਦਿੰਦੇ ਆ। ਤਾਂ ਕੋਸ਼ਿਸ਼ ਕਰੋ ਕਿ ਤੁਸੀਂ ਲਵਾਈ ਤੋਂ ਬਾਅਦ ਦੇ ਵਿੱਚ ਪਾਓ, 7 ਦਿਨਾਂ ਤੱਕ ਆਪਾਂ ਪਾ ਸਕਦੇ ਹਾਂ। ਦੂਸਰੀ ਤੀਸਰੀ ਕਿਸ਼ਤ ਵੀ ਤੁਹਾਨੂੰ ਮੈਂ ਦੱਸਤਾ। ਜਿਹੜੀ ਆਪਾਂ ਜ਼ਿਆਦਾ ਦਿਨ ਪਹਿਲਾਂ ਪਾਵਾਂਗੇ ਨਾ, ਜੇ ਧਰਤੀ ਦੀ ਸਤ੍ਹਾ 'ਤੇ ਪਈ ਰਹਿੰਦੀ ਆ ਤਾਂ ਉਹਦੇ ਵਿੱਚ ਲੋਸ ਥੋੜ੍ਹੇ ਵੋਲਾਟਾਈਲੇਸ਼ਨ ਲੋਸ ਆ ਜਿਹੜੇ ਅਮੋਨੀਕਲ ਫੋਰਮ ਦੇ ਵਿੱਚ ਉਹ ਜ਼ਿਆਦਾ ਹੋ ਜਾਂਦੇ ਕਿਸਾਨ ਵੀਰੋ। ਟੈਂਪਰੇਚਰ ਅਪ ਹੈ, ਤਾਂ ਇਹਦੇ ਕਰਕੇ ਜਿਹੜਾ ਗਰਮੈਸ਼ ਦੇ ਨਾਲ ਜਿਹੜਾ ਹੈਗਾ ਉਹ ਉਹਨੇ ਉੱਡਣ ਲੱਗ ਪੈਣਾ ਗੈਸੀਅਸ ਫੋਰਮ ਦੇ ਵਿੱਚ। ਜਿਹੜੀ ਤਕਰੀਬਨ ਤਕਰੀਬਨ ਮੰਨ ਕੇ ਚੱਲੀਏ ਆਪਾਂ ਕਿ 20% ਲੋਸ 4 ਦਿਨਾਂ ਦੇ ਵਿੱਚ, ਜੇ ਆਪਾਂ 4 ਦਿਨ 5 ਦਿਨ ਪਹਿਲਾਂ ਜਿਹੜੀ ਪਾ ਦਿੰਦੇ ਹਾਂ, ਕਿਉਂਕਿ ਜਿਹੜੀ ਕੋਈ ਵੀ ਫਰਟੀਲਾਈਜ਼ਰ ਆ ਆਪਾਂ ਜ਼ਮੀਨ ਦੇ ਵਿੱਚ ਇਹਦੀ ਇਨਕਾਰਪੋਰੇਸ਼ਨ ਜ਼ਰੂਰੀ ਹੁੰਦੀ ਆ। ਜੇ ਜ਼ਮੀਨ 'ਤੇ ਸਤ੍ਹਾ 'ਤੇ ਪਿਆ ਰਹੂਗਾ ਤਾਂ ਉਹ ਖਰਾਬ ਹੋਊ। ਕਈ ਵਾਰ ਕੀ ਆ, ਤੁਸੀਂ ਪਾਉਣਾ ਇੱਕ ਦਿਨ ਪਹਿਲਾਂ ਪਾਉਣਾ, 2 ਦਿਨ ਪਹਿਲਾਂ ਪਾਉਣਾ, ਉਹਦੇ ਵਿੱਚ ਉਵੇਂ ਉਵੇਂ ਲੋਸ ਘੱਟਦੇ ਰਹਿਣਗੇ। ਮੌਕੇ 'ਤੇ ਪਾਉਂਗੇ ਬਹੁਤ ਘੱਟ ਲੋਸ ਹੋਣਗੇ, ਕਿਉਂਕਿ ਨਾਲ ਦੀ ਨਾਲ ਜ਼ਮੀਨ ਦੇ ਵਿੱਚ ਇਨਕਾਰਪੋਰੇਟ ਹੋ ਜਾਊਗਾ। ਜਿਹੜੀ ਦੂਜੀ ਅਤੇ ਤੀਜੀ ਕਿਸ਼ਤ ਯੂਰੀਆ ਦੀ ਤੁਹਾਨੂੰ ਕਿਹਾ ਜਾਂਦਾ, ਪਹਿਲੀ 'ਚ ਤਾਂ ਆਪਾਂ ਨੂੰ ਖੜ੍ਹੇ ਪਾਣੀ 'ਚ ਪਾਉਣੀ ਪੈਂਦੀ ਜੇ ਆਪਾਂ 7 ਦਿਨ ਤੱਕ ਪਾਉਣੀ ਹੈ। ਦੂਸਰੀ ਆਪਾਂ ਕਹਿੰਦੇ ਕਿ ਖੇਤ 'ਚ ਪਾਣੀ ਨਾ ਹੋਵੇ, ਯੂਰੀਆ ਪਾਓ 21 ਦਿਨਾਂ 'ਤੇ ਜਾਂ 42 ਦਿਨਾਂ 'ਤੇ, 35 ਦਿਨਾਂ 'ਤੇ, ਅਤੇ ਤੀਜੇ ਦਿਨ ਪਾਣੀ ਲਾਓ। ਉਹ ਪਾਣੀ ਦੇ ਨਾਲ ਇਨਕਾਰਪੋਰੇਸ਼ਨ ਹੀ ਤਾਂ ਹੁੰਦੀ ਹੈ, ਜ਼ਮੀਨ ਦੇ ਵਿੱਚ ਚਲੀ ਜਾਂਦੀ ਹੈ। ਤਾਂ ਉਹਦੇ ਨਾਲ ਜਿਹੜਾ ਹੈਗਾ, ਕਿਉਂਕਿ ਪਹਿਲਾਂ ਆਪਾਂ ਪਾਤੀ, ਥੋੜ੍ਹਾ ਥੋੜ੍ਹਾ ਪਾਣੀ ਆ ਜਾਂ ਹੈ ਨਹੀਂ ਗਾ, ਜ਼ਮੀਨ ਗਿੱਲੀ ਆ, ਉਹਦੇ ਵਿੱਚ ਜਿਹੜੀ ਹੈਗੀ ਉਹ ਡਿਜ਼ੋਲਵ ਹੋ ਗਈ, ਉੱਤੋਂ ਪਾਣੀ ਛੱਡਤਾ, ਉਹ ਜ਼ਮੀਨ ਦੇ ਵਿੱਚ ਜਿਵੇਂ ਬੂਟਿਆਂ ਦੀਆਂ ਜੜ੍ਹਾਂ ਕੋਲ ਚਲੀ ਗਈ। ਇਸ ਕਰਕੇ ਜੇ ਤੁਸੀਂ ਮਜਬੂਰੀ ਵਸ ਪਾਉਣੀ ਵੀ ਹੈ ਤਾਂ ਬਹੁਤ ਘੱਟ ਗੈਪ ਦਿਓ। ਇਹ ਨਹੀਂ ਕਿ ਆਪਾਂ 5 ਦਿਨ ਪਹਿਲਾਂ ਪਾ ਕੇ ਛੱਡ ਦਈਏ। ਠੀਕ ਆ, ਤੁਸੀਂ ਇੱਕ ਦਿਨ ਪਹਿਲਾਂ ਜਾਂ 2 ਦਿਨ ਪਹਿਲਾਂ, ਤੁਹਾਡਾ ਕੋਈ ਰਕਬਾ ਜ਼ਿਆਦਾ ਹੈ ਜਾਂ ਪਾਉਣ ਦਾ ਤੁਹਾਨੂੰ ਸਮਾਂ ਨਹੀਂ ਮਿਲਣਾ, ਤਾਂ ਉਹਨੂੰ ਨਾਲ ਦੀ ਨਾਲ ਜਿਹੜਾ ਜ਼ਮੀਨ ਦੇ ਵਿੱਚ ਮਿਲਾਉਣਾ ਜ਼ਰੂਰੀ ਹੈ, ਵਰਨਾ ਤੁਹਾਡਾ ਜ਼ਮੀਨ ਦੇ ਸਤ੍ਹਾ 'ਤੇ ਪਈ ਰਹੂਗੀ ਤਾਂ ਲੋਸ ਬਹੁਤ ਹੋਊ। 30 ਕਿੱਲੋ ਤੋਂ ਵੱਧ ਕਿਸ਼ਤ ਨਾ ਪਾਓ। ਕਈ ਕਿਸਾਨ ਵੀਰ ਜਿਹੜੇ 1-2 ਗੱਟਿਆਂ ਤੱਕ ਮੂਹਰੇ ਪਾਉਣ ਲੱਗ ਪੈਂਦੇ ਝੋਨੇ ਦੇ, ਕਹਿੰਦੇ ਅਸੀਂ ਬੀਜਤੀ ਆ, ਬਹੁਤ ਗਲਤ ਟਰੈਂਡ ਆ ਬਿਲਕੁਲ। ਇਸ ਤਰ੍ਹਾਂ ਜਿਹੜੀ ਹੈਗੀ ਹੈ ਯੂਰੀਆ ਜ਼ਮੀਨ ਦੇ ਵਿੱਚ ਪਹਿਲਾਂ ਵੱਧ ਡੋਜ਼ ਨਹੀਂ ਪਾਉਣੀ ਚਾਹੀਦੀ। ਕੋਸ਼ਿਸ਼ ਕਰੋ ਫਾਸਫੋਰਸ ਅਤੇ ਪੋਟਾਸ਼ ਇਹ ਪਾ ਦਿਓ ਕੱਦੂ ਕਰਨ ਵੇਲੇ, ਯੂਰੀਆ ਪਾ ਦਿਓ 7 ਦਿਨਾਂ ਤੱਕ, ਅਤੇ ਜਿੰਕ ਤੁਹਾਨੂੰ ਮੈਂ ਦੱਸਿਆ ਸੀ 15-20 ਦਿਨ ਤੱਕ। ਇਹਦੇ ਬਾਰੇ ਆਪਾਂ ਆਉਣ ਵਾਲੇ ਸਮੇਂ 'ਚ ਵੀ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ ਕਿ ਆਪਾਂ ਵੱਧ ਫਾਇਦਾ ਜਿਹੜਾ ਹੈਗਾ ਘੱਟ ਡੋਜ਼ ਦੇ ਨਾਲ, ਲਿਮਟਿਡ ਡੋਜ਼ ਦੇ ਨਾਲ ਉਹਦੀ ਐਫੀਸ਼ੀਐਂਸੀ ਆਪਾਂ ਯੂਜ਼ ਐਫੀਸ਼ੀਐਂਸੀ ਫਸਲ ਦੇ ਵਿੱਚ ਕਿਵੇਂ ਵਧਾ ਸਕਦੇ ਹਾਂ। ਆਉਣ ਵਾਲੇ ਸਮੇਂ 'ਚ ਜੁੜੇ ਰਹੋ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ ਰਹੋ।